इसे लेकर कैसे?
ਯਾਰ, ਪਤਾ ਕਿਆ, ਮੈਂ ਤਾਂ ਸਾਢੇ ਤਿੰਨ ਸਾਲ ਪਹਿਲਾਂ ਪੰਜਾਬੀਆਂ ਨੂੰ ਦੱਸਿਆ ਸੀ ਬਈ ਇਹ ਝੂਠੇ ਐ, ਮਕਾਰ ਐ, ਲੁੱਟਣ ਆਏ ਐ। ਹੁਣ ਉਹਨੇ ਆਪਣੇ ਮੂੰਹ ਤੇ ਕਹਿਤਾ Manish Sisodia ਨੇ ਕਿ ਅਸੀਂ ਸਾਮ, ਦਾਮ, ਦੰਡ, ਵੇਦ, ਝੂਠ, ਸੱਚ, ਲੜਾਈ, ਝਗੜਾ ਸਭ ਕੁਝ ਕਰਾਂਗੇ ਔਰ ਇਲੈਕਸ਼ਨ ਲੁੱਟਾਂਗੇ, ਜਿੱਤਾਂਗੇ। ਸੋ ਇਹ ਇਹਨਾਂ ਦੀ ਅਸਲੀਅਤ ਹੈ। ਇਹ ਪਹਿਲਾਂ ਵੀ ਮੈਂ ਲੋਕਾਂ ਨੂੰ ਆਗਾਹ ਕਰਦਾ ਰਿਹਾ। ਖੈਰ, ਉਸ ਟਾਈਮ ਭੇਡ ਚਾਲ ਹੋ ਗਈ, ਹਰ ਕੋਈ ਵੋਟ ਪਾ ਗਿਆ, ਲੇਕਿਨ ਇਹ ਪੰਜਾਬ ਹੈ। ਮੈਂ Manish Sisodia ਜੀ ਨੂੰ, ਕੇਜਰੀਵਾਲ ਨੂੰ, ਜਿਹੜੇ ਥੱਲੇ ਬੈਠੇ ਭਗਵੰਤ ਮਾਨ ਜੀ, ਜਿਨ੍ਹਾਂ ਨੇ ਗੋਡੇ ਟੇਕੇ ਵੇ ਦਿੱਲੀ ਵਾਲਿਆਂ ਦੇ ਮੂਹਰੇ, ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਪੰਜਾਬ ਹੈ। ਇੱਥੇ ਅਬਦਾਲੀ ਵਰਗੇ ਵੀ ਦੰਦ ਖੱਟੇ ਕਰਕੇ ਗਏ ਹੈ, ਉਹ ਵੀ ਸਾਮ ਦੇ ਦਾਮ, ਦੰਡ, ਵੇਦ, ਝੂਠ, ਸੱਚ, ਲੜਾਈ, ਲੁੱਟ ਸਭ ਕੁਝ ਕਰਦੇ ਸੀ, ਉਹਨਾਂ ਨੂੰ ਵੀ ਭਜਾਇਆ ਹੈ। ਤੁਸੀਂ ਤਾਂ ਕਿਸੇ ਬਾਗ ਦੀ ਮੂਲੀ ਹੈ ਹੀ ਨਹੀਂ।
एक अ, जो Manish Sisodia है, उनके द्वारा एक समागम में बोला गया कि दो हज़ार सत्ताईस के इलेक्शन में जो भी दाव पेच करना पड़े, साम दाम दंड भेद, झूठ सच, लड़ाई अगर लड़नी पड़े तो हम करेंगे।
ਸਾਮ ਦਾਮ ਦੰਡ ਵੇਦ, ਝੂਠ ਸੱਚ ਸਭ ਕੁਝ।
इसे लेकर कैसे?
ਯਾਰ, ਪਤਾ ਕਿਆ, ਮੈਂ ਤਾਂ ਸਾਢੇ ਤਿੰਨ ਸਾਲ ਪਹਿਲਾਂ ਪੰਜਾਬੀਆਂ ਨੂੰ ਦੱਸਿਆ ਸੀ ਬਈ ਇਹ ਝੂਠੇ ਐ, ਮਕਾਰ ਐ, ਲੁੱਟਣ ਆਏ ਐ। ਹੁਣ ਉਹਨੇ ਆਪਣੇ ਮੂੰਹ ਤੇ ਕਹਿਤਾ Manish Sisodia ਨੇ ਕਿ ਅਸੀਂ ਸਾਮ, ਦਾਮ, ਦੰਡ, ਵੇਦ, ਝੂਠ, ਸੱਚ, ਲੜਾਈ, ਝਗੜਾ ਸਭ ਕੁਝ ਕਰਾਂਗੇ ਔਰ ਇਲੈਕਸ਼ਨ ਲੁੱਟਾਂਗੇ, ਜਿੱਤਾਂਗੇ। ਸੋ ਇਹ ਇਹਨਾਂ ਦੀ ਅਸਲੀਅਤ ਹੈ। ਇਹ ਪਹਿਲਾਂ ਵੀ ਮੈਂ ਲੋਕਾਂ ਨੂੰ ਆਗਾਹ ਕਰਦਾ ਰਿਹਾ। ਖੈਰ, ਉਸ ਟਾਈਮ ਭੇਡ ਚਾਲ ਹੋ ਗਈ, ਹਰ ਕੋਈ ਵੋਟ ਪਾ ਗਿਆ, ਲੇਕਿਨ ਇਹ ਪੰਜਾਬ ਹੈ। ਮੈਂ Manish Sisodia ਜੀ ਨੂੰ, ਕੇਜਰੀਵਾਲ ਨੂੰ, ਜਿਹੜੇ ਥੱਲੇ ਬੈਠੇ ਭਗਵੰਤ ਮਾਨ ਜੀ, ਜਿਨ੍ਹਾਂ ਨੇ ਗੋਡੇ ਟੇਕੇ ਵੇ ਦਿੱਲੀ ਵਾਲਿਆਂ ਦੇ ਮੂਹਰੇ, ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਪੰਜਾਬ ਹੈ। ਇੱਥੇ ਅਬਦਾਲੀ ਵਰਗੇ ਵੀ ਦੰਦ ਖੱਟੇ ਕਰਕੇ ਗਏ ਹੈ, ਉਹ ਵੀ ਸਾਮ ਦੇ ਦਾਮ, ਦੰਡ, ਵੇਦ, ਝੂਠ, ਸੱਚ, ਲੜਾਈ, ਲੁੱਟ ਸਭ ਕੁਝ ਕਰਦੇ ਸੀ, ਉਹਨਾਂ ਨੂੰ ਵੀ ਭਜਾਇਆ ਹੈ। ਤੁਸੀਂ ਤਾਂ ਕਿਸੇ ਬਾਗ ਦੀ ਮੂਲੀ ਹੈ ਹੀ ਨਹੀਂ। ਤੁਸੀਂ ਆ ਜਿਹੜੀ ਰਾਜਨੀਤਿਕ ਲੋਕਤੰਤਰਿਕ ਪ੍ਰਕਿਰਿਆ ਦੇ ਵਿੱਚ ਜਿਹੜੀ ਆਪਣੀ ਸੱਚਾਈ ਦੱਸੀ ਹੈ, ਆਪਣੇ ਅੰਦਰ ਦੀ ਗੱਲ ਦੱਸੀ ਹੈ, ਉਹ ਵੀ ਬੀਬੀਆਂ ਭੈਣਾਂ ਦੇ ਇਕੱਠ ਦੇ ਵਿੱਚ ਕਿੰਨੀ ਸੈਂਸਿਟੀਵਿਟੀ ਚਾਹੀਦੀ ਸੀ ਉੱਥੇ, ਉਹਨਾਂ ਨੇ ਇਸ ਤਰ੍ਹਾਂ ਦੀ ਘਿਨਾਉਣੀ ਸੋਚ ਸਾਹਮਣੇ ਲਿਆਂਦੀ ਹੈ ਲੋਕਾਂ ਦੇ। ਸੋ ਪੰਜਾਬੀ ਸਮਝ ਚੁੱਕੇ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਠੇ ਹੋ ਕੇ ਤੁਹਾਨੂੰ ਪੈਣਗੇ।
अगर सर बात की जाए तो पिछले दिन ट्रंप ने पचास पचास परसेंट टैरिफ लगा दिया था।
ਯਾਰ, ਪੰਜਾਬ ਦੀ ਗੱਲ ਕਰਨਾ।
कल पुतिन की पुतिन की meeting भी
ਓਕੇ, thank you, ਫੇਰ
ਪੰਜਾਬੀ ਯਾਰ,
हुई है,
ਕਰਾਂਗੇ।
ਕੰਗਨਾ ਕੰਗਨਾ ਰਣੌਤ ਦਾ ਬਿਆਨ ਆਇਆ, ਕਹਿੰਦੀ ਨਸ਼ਾ ਜਿਹੜਾ ਹੈਗਾ ਉਹ ਪੰਜਾਬ ਤੋਂ ਹਿਮਾਚਲ ਜਾ ਰਿਹਾ।
अमेरि, अमेरिका साथ मीटिंग भी हुई। कहते पहले पाकिस्तान से पंजाब आता है, पंजाब से फिर हिमाचल जा रहा है।
ਯਾਰ, ਪਤਾ ਕਿਆ, ਇਹ ਇਹ ਭਗਵੰਤ ਮਾਨ ਨੂੰ ਪੁੱਛੋ ਵੀ ਕਿਉਂ ਜਾ ਰਿਹਾ, ਕਿੱਧਰ ਨੂੰ ਜਾ ਰਿਹਾ, ਕਿੱਥੋਂ ਆ ਰਿਹਾ। ਇਹਨਾਂ ਨੂੰ ਸਮਝੇ ਕੁਛ ਨਹੀਂ ਆ ਰਹੀ। ਕਹੀ ਜਾ ਰਹੇ ਹੈ ਕਿ ਜੀ ਨਸ਼ਿਆਂ ਦੇ ਖਿਲਾਫ ਯੁੱਧ ਹੈ।
ਤੇ ਪੰਜਾਬ ਦੇ ਵਿੱਚ ਕਿਤੇ ਦਿਖਦਾ ਨਹੀਂ ਇਹ ਯੁੱਧ। ਇਹ ਸਾਰਾ ਫਰਾਡ ਹੈ, ਝੂਠ ਦੇ ਪਲੰਦੇ ਹੈ, ਝੂਠ ਪਰ ਗੱਲ ਖੜੀ ਕਰੀ ਜਾਂਦੇ ਹੈ। ਅਲਟੀਮੇਟਲੀ ਇਹਨਾਂ ਦੀ ਸੱਚਾਈ ਸਾਹਮਣੇ ਆ ਰਹੀ ਹੈ।